ਸੰਤ ਹੰਸਾਲੀ ਵਾਲਿਆਂ ਦੇ ਗੁਪਤ ਬਚਨ ਪਾਠ ਕਰਨ ਤੋਂ ਪਹਿਲਾਂ ਬਾਥਰੂਮ ਜਾਂ ਟਾਇਲਟ ਜਾਣ ਤੋਂ ਮਗਰੋਂ ਨਹਾਉਣਾ ਚਾਹੀਦਾ ਜਾਂ ਫਿਰ ਨਹੀਂ, ਤਾਂ ਜੋ ਫਲ ਸੌ ਗੁਣਾ ਮਿਲ ਸਕੇ। ਇਸ ਵਿਸ਼ੇ ਨੂੰ ਆਪਾਂ ਸਮਝਾਂਗੇ, ਵਿਚਾਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, The Live Katha T V channel ਸਾਰੇ ਜਾਣੇ ਸਬਸਕ੍ਰਾਈਬ ਕਰ ਲਿਓ। ਸੋ ਸਾਧ ਸੰਗਤ ਜੀਓ, ਆਪਾਂ ਜਿਸ ਵਿਸ਼ੇ ਨੂੰ ਅੱਜ ਸਮਝਾਂਗੇ, ਕਿਉਂਕਿ ਇਹ ਬਹੁਤ ਸਾਰੇ ਸਵਾਲ ਹੁੰਦੇ ਨੇ, ਕਿਉਂਕਿ ਇਹ ਜੋ ਮਰਜ਼ਾਦਾ ਸ਼ੁਰੂ ਤੋਂ ਆ ਰਹੀ ਹੈ, ਮਰਜ਼ਾਦਾ ਜਿਹੜੀ ਹੈ ਚੱਲੀ ਆ ਰਹੀ ਹੈ, ਪਰ ਉਸ ਰਹਿਤ ਨੂੰ ਅੱਜ ਕੋਈ ਰੱਖਣਾ ਚਾਹ ਰਿਹਾ ਹੈ, ਕੋਈ ਨਹੀਂ। ਬਹੁਤ ਸਾਰਾ ਸਵਾਲ ਜਿਹੜੇ ਇਸ ਵਿਸ਼ੇ ਤੇ ਬਣਦੇ ਨੇ ਕਿ ਜੀ ਅਸੀਂ ਬਾਥਰੂਮ ਜਾ ਕੇ ਆਈਏ, ਕੀ ਉਸ ਤੋਂ ਬਾਅਦ ਨਹਾਉਣਾ ਜ਼ਰੂਰੀ ਹੈ? ਮੈਂ ਕਹਿੰਦਾ ਬਾਥਰੂਮ ਜਾ ਕੇ ਨਹਾਉਣ ਦੀ ਕੋਈ ਜ਼ਰੂਰਤ ਨਹੀਂ। ਇਹ ਤਾਂ ਕਿਸੇ ਵੀ ਰਹਿਤ ਦੇ ਵਿੱਚ ਕਿਤੇ ਵੀ ਆਪਾਂ ਜਾਈਏ ਤੇ ਸਾਧ ਸੰਗਤ ਤੇ ਨਹੀਂ ਮਿਲਦਾ। ਹਾਂ, ਆਪਣੇ ਕੱਪੜਿਆਂ ਨੂੰ ਇਸ ਤਰੀਕੇ ਨਾਲ ਬੋਚ ਕੇ ਰੱਖੋ ਕਿ ਤਾਂ ਜੋ ਉਹਨਾਂ ਦੇ ਛਿੱਟੇ ਆਦਿਕ ਜਿਹੜੇ ਨੇ ਨਾ ਬਾਥਰੂਮ ਦੇ, ਉਹ ਨਾ ਪੈਣ, ਤਾਂ ਜੋ ਅਸੀਂ ਉਹਨਾਂ ਕੱਪੜਿਆਂ ਨੂੰ ਹੱਥ ਲਾਈਏ ਤੇ ਉਹੀ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਲਾਈਏ ਜਾਂ ਗੁਟਕਾ ਸਾਹਿਬ ਨੂੰ ਲਾਈਏ, ਉਹ ਚੀਜ਼ਾਂ ਤੋਂ ਬਚਤ ਰੱਖੀ ਜਾਵੇ। ਸਾਧ ਸੰਗਤ, ਦੂਸਰੀ ਗੱਲ ਕਿ ਜਦੋਂ ਟਾਇਲਟ ਜਾਣਾ ਉਸ ਮਗਰੋਂ ਨਹਾਉਣਾ ਚਾਹੀਦਾ ਜਾਂ ਨਹੀਂ? ਪਿਆਰਿਓ, ਜਦੋਂ ਅਸੀਂ ਟਾਇਲਟ ਜਾਣਾ ਹੈ ਉਸ ਵਕਤ ਨਹਾਉਣਾ ਬਹੁਤ ਜ਼ਰੂਰੀ ਹੈ। ਉਸ ਵਕਤ ਨਹਾਉਣਾ ਕਿਉਂ ਜ਼ਰੂਰੀ ਹੈ? ਕਿਉਂਕਿ ਜਿਹੜਾ ਗੰਦਾ ਮੰਦਾ ਪਾਣੀ ਸਾਡੇ ਸਰੀਰ ਤੇ ਲੱਗਿਆ, ਜਿਸ ਦੇ ਨਾਲ ਅਸੀਂ ਸਰੀਰ ਦੀ ਕਿਰਿਆ ਨੂੰ ਸਾਫ਼ ਕੀਤਾ ਹੈ, ਉਹੀ ਉਹ ਕੱਪੜਿਆਂ ਤੇ ਲੱਗੇਗਾ, ਉਹੀ ਆਪਾਂ ਸਤਿਗੁਰੂ ਦੀ ਹਜ਼ੂਰੀ ਦੇ ਵਿੱਚ ਜਾਵਾਂਗੇ ਜਾਂ ਫਿਰ ਆਪਾਂ ਪਾਠ ਕਰਨਾ ਜਾਂ ਕਿਵੇਂ ਵੀ ਉਸ ਚੀਜ਼ ਨੂੰ ਲਾ ਲਈਏ। ਤੇ ਸਾਧ ਸੰਗਤ, ਉਸ ਵਕਤ ਨਹਾਉਣਾ ਤਾਂ ਕਰਕੇ ਜ਼ਰੂਰੀ ਹੈ, ਜਿਹੜਾ ਪਾਣੀ ਸਾਡੇ ਸਰੀਰ ਦੀ ਕਿਰਿਆ ਨੂੰ ਸਾਫ਼ ਕਰਨ ਦੇ ਵਿੱਚ ਲੱਗਿਆ, ਜਿਸ ਹਿੱਸਿਆਂ ਤੇ ਪਾਣੀ ਲੱਗਿਆ ਹੈ, ਉਹ ਗੰਦਾ ਪਾਣੀ, ਤਾਂ ਜੋ ਅਸੀਂ ਇਸ਼ਨਾਨ ਕਰਾਂਗੇ ਤੇ ਪਿਆਰਿਓ ਇਸ਼ਨਾਨ ਕਰਕੇ ਸਾਡਾ ਤਨ ਸੁੱਚਾ ਹੋ ਜਾਏ ਤੇ ਸਾਡੇ ਕੱਪੜੇ ਜਿਹੜੇ ਨੇ ਉਹ ਵਸਤਰ ਆਦਿਕ ਬਦਲ ਲਏ ਜਾਣ। ਉਹਦਾ ਕਾਰਨ ਇਹੋ ਹੀ ਹੈ ਕਿ ਉਹ ਪਾਣੀ ਜਿਹੜਾ ਨਾ ਗੰਦਾ ਜੋ ਸਰੀਰ ਦੀ ਕਿਰਿਆ ਨੂੰ ਸਾਫ਼ ਕਰਨ ਦੇ ਵਿੱਚ ਲੱਗਿਆ, ਉਹ ਸਾਡੇ ਕੱਪੜਿਆਂ ਤੱਕ ਨਾ ਛੂ ਪਾਵੇ। ਪਿਆਰਿਓ, ਇਸ ਚੀਜ਼ ਨੂੰ ਸਮਝਣਾ। ਹੁਣ ਕਈ ਕਹਿੰਦੇ ਜੀ ਉਹ ਤਾਂ ਅੰਦਰ ਹੀ ਮੌਜੂਦ ਹੈ ਜੀ, ਫਿਰ ਉਹਦਾ ਕੀ ਕਰੀਏ ਜੀ? ਇਹ ਸਭ ਬਹਾਨੇ ਹੁੰਦੇ ਨੇ ਜਿਨ੍ਹਾਂ ਨੇ ਮਰਜ਼ਾਦਾ ਨੂੰ ਨਹੀਂ ਮੰਨਣਾ। ਪਿਆਰਿਓ, ਇਹ ਸਾਰੇ ਲੋਕਾਂ ਦੇ ਬਹਾਨੇ ਘੜੇ ਹੋਏ ਨੇ, ਜਿਹੜੇ ਲੋਕਾਂ ਨੇ ਮੰਨਣਾ ਹੀ ਨਹੀਂ ਵੀ ਮੈਂ ਨਾ ਮੰਨ, ਉਹਨਾਂ ਨੂੰ ਚਾਹੇ ਲੱਖ ਸਮਝਾ ਲਓ। ਜਿਹਨੇ ਤਰਕ ਵਾਲੀ ਸੋਚ ਰੱਖ ਲਈ ਉਹਨੂੰ ਜੋ ਮਰਜ਼ੀ ਸਮਝਾ ਲਓ, ਉਹਨੇ ਤਰਕਵਾਦੀ ਸੋਚ ਹੀ ਰੱਖਣੀ ਹੈ। ਕਹਿੰਦੇ ਜੀ ਮਨ ਸਾਫ਼ ਹੋਣਾ ਚਾਹੀਦਾ ਜੀ, ਤਨ ਦਾ ਕੀ ਹੈ ਜੀ? ਫਿਰ ਇਹਦਾ ਮਤਲਬ ਵੀ ਸਾਨੂੰ ਖੇਤ ਦੇ ਵਿੱਚ ਲਿਟ ਕੇ ਫਿਰ ਗੁਰੂ ਦੀ ਹਜ਼ੂਰੀ ਵਿੱਚ ਜਾਣਾ ਚਾਹੀਦਾ। ਮਨ ਸਾਫ਼ ਦਾ ਕੀ ਇੱਥੇ ਅਸੀਂ ਸਰਟੀਫਿਕੇਟ ਲੈ ਲਿਆ, ਕਿੱਥੋਂ ਅਸੀਂ ਡਿਗਰੀ ਲੈ ਲਈ ਵੀ ਸਾਡਾ ਮਨ ਸਾਫ਼ ਹੈ? ਸਾਧ ਸੰਗਤ, ਮਨ ਤਾਂ ਮੈਲਾ ਇਸ ਕਦਰ ਹੈ ਕਿ ਮਨ ਤਾਂ ਜੇ ਹੁਣ ਸਾਫ਼ ਹੈ, ਹੁਣ ਕੁਝ ਵਿਚਾਰ ਸਾਫ਼ ਨੇ, ਤਾਂ ਇਹ ਨਹੀਂ ਪਤਾ ਮਿੰਟ ਕੁ ਨੂੰ ਸਾਡੇ ਵਿਚਾਰ ਗੰਧਲੇ ਹੋ ਜਾਣ, ਕਿਸ ਦੇ ਪ੍ਰਤੀ ਮੈਲ ਆ ਜਾਏ, ਕਿਹੜੀ ਗੱਲ ਸਾਡੇ ਮਨ ਦੇ ਵਿੱਚ ਆ ਜਾਏ, ਕਿਸੇ ਨੂੰ ਕੁਝ ਪਤਾ ਹੈ? ਨਹੀਂ ਪਤਾ। ਪਰ ਪਿਆਰਿਓ, ਅਸੀਂ ਫਿਰ ਸਰਟੀਫਿਕੇਟ ਚੁੱਕੀ ਫਿਰਦੇ ਹਾਂ, ਮਨ ਸਾਫ਼ ਹੈ ਜੀ ਸਾਡਾ।
ਮਨ ਕਿੱਦਾਂ ਸਾਫ਼ ਹੋ ਗਿਆ? ਇਸ ਚੀਜ਼ ਦਾ ਹਾਲੇ ਤੱਕ ਕਿਸੇ ਨੂੰ ਕੁਝ ਨਹੀਂ ਪਤਾ। ਮਨ ਸਾਫ਼ ਹੋਇਆ ਹੀ ਨਹੀਂ। ਜੇ ਮਨ ਸਾਫ਼ ਹੋਵੇ ਪਿਆਰਿਓ, ਤਾਂ ਤਰਕਵਾਦੀ ਸੋਚਾਂ ਅਸੀਂ ਨਹੀਂ, ਅਸੀਂ ਫਿਰ ਗੁਰੂ ਦੀ ਮਰਜ਼ਾਦਾ ਨੂੰ ਫੋਲੋ ਕਰਦੇ ਹਾਂ। ਨਹੀਂ ਪਿਆਰਿਓ, ਇਹ ਗੱਲ ਮੰਨਣੀ ਚਾਹੀਦੀ ਹੈ ਕਿਉਂਕਿ ਇਹ ਸਾਫ਼ ਹੈ ਪਿਆਰਿਓ। ਜੋ ਅਸੀਂ ਅਸੀਂ ਕਹਿੰਦਾ ਵੀ ਗੰਦ ਅੰਦਰ ਪਿਆ ਜੀ, ਸਾਧ ਸੰਗਤ, ਜੇ ਅੰਦਰ ਪਿਆ, ਜੇ ਅਸੀਂ ਖਾਵਾਂਗੇ ਤਾਂ ਅੰਦਰ ਪਿਆ, ਫਿਰ ਖਾਣਾ ਬੰਦ ਕਰ ਦਿਓ, ਅੰਦਰ ਜਾਣਾ ਹੀ ਬੰਦ ਹੋ ਜਾਏਗਾ, ਗੰਦ ਬਣਨਾ ਬੰਦ ਹੋ ਜਾਏਗਾ, ਫਿਰ ਰਸਤਾ ਤੇ ਇਹੋ ਹੀ ਆ ਨਾ। ਔਰ ਦੂਜੀ ਗੱਲ ਸਾਧ ਸੰਗਤ, ਜੇ ਅਸੀਂ ਗੁਰੂ ਦੀ ਮਰਜ਼ਾਦਾ ਨੂੰ ਫੋਲੋ ਕਰਦੇ ਹਾਂ ਜੋ ਚੱਲੀ ਆ ਰਹੀ ਹੈ ਨਾ, ਤਾਂ ਸਾਧ ਸੰਗਤ ਗੁਰੂ ਦੀਆਂ ਖੁਸ਼ੀਆਂ ਫੇਰ ਮਿਲਣਗੀਆਂ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਹਿੰਦੇ ਸੀ, ਜੇਕਰ ਰਹਿਤ ਮਰਜ਼ਾਦਾ ਦੇ ਵਿੱਚ ਪੱਕੇ ਹੋ ਕੇ ਪਾਠ ਕੀਤਾ ਜਾਏ ਤੇ ਉਸ ਦਾ ਸੌ ਗੁਣਾ ਵੱਧ ਫਲ ਮਿਲਦਾ ਹੈ, ਤੇ ਜੇਕਰ ਕੱਚੇ ਪਿੱਲੇ ਤਰੀਕੇ ਨਾਲ ਕੀਤਾ ਜਾਏ ਤੇ ਫਿਰ ਉਹੋ ਜਿਹੀ ਢਿੱਲਾ ਜਿਹਾ ਸਾਨੂੰ ਫਲ ਮਿਲਦਾ। ਪਿਆਰਿਓ, ਇਹ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸਾਧ ਸੰਗਤ, ਬਾਥਰੂਮ ਜਾਓ ਤਾਂ ਠੀਕ ਹੈ, ਪਰ ਜਦੋਂ ਟਾਇਲਟ ਜਾਣਾ ਉਸ ਤੋਂ ਬਾਅਦ ਨਹਾਉਣਾ ਬਹੁਤ ਜ਼ਰੂਰੀ ਹੈ। ਇਸ ਵਿਸ਼ੇ ਨੂੰ ਸਮਝਣਾ ਅਤੀ ਜ਼ਰੂਰੀ, ਤੇ ਸਮਝੋ ਜਰਾ ਇਸ ਵਿਸ਼ੇ ਦੇ ਨਾਲ ਪਿਆਰਿਓ, ਇਸ ਚੀਜ਼ ਨੂੰ ਤਰਕਵਾਦੀ ਵਿਸ਼ੇ ਨਾਲ ਨਹੀਂ, ਪਿਆਰ ਤੇ ਭਾਵਨਾ ਵਾਲੇ ਵਿਸ਼ੇ ਨਾਲ ਸੋਚ ਕੇ, ਸਮਝ ਕੇ, ਵਿਚਾਰ ਕੇ, ਕਦੇ ਸਮਝ ਕੇ ਵੇਖਿਓ, ਤੁਹਾਨੂੰ ਆਪਣੇ ਆਪ ਇਹ ਚੀਜ਼ ਸਮਝ ਆਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।